ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ E T T ਉਨਾਹਠ ਪਚਾਨਵੇਂ ਭਰਤੀ ਸੰਬੰਧੀ ਨਵੀਂ ਵੀਡੀਓ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਲਿਸਟਾਂ ਜਿਹੜੀਆਂ ਰਿਵਾਈਜ਼ ਹੋ ਕੇ ਆ ਚੁੱਕੀਆਂ ਨੇ ਤੇ ਅੱਜ ਮਾਣਯੋਗ ਹਾਈ ਕੋਰਟ ਦੇ ਵਿੱਚ ਕੇਸ ਨੂੰ ਲੈ ਕੇ ਬਹੁਤ ਹੀ ਅਹਿਮ ਸੁਣਵਾਈ ਵੀ ਹੋਣੀ ਸੀ, ਉਹ ਹੋ ਚੁੱਕੀ ਹੈ ਜੀ। ਉਨਾਹਠ ਪਚਾਨਵੇਂ ਦੇ ਜਿਹੜੇ ਪੈਂਡਿੰਗ ਕੈਂਡੀਡੇਟ ਸੀਗੇ, ਜਿਨ੍ਹਾਂ ਦੀ ਜੁਆਇਨਿੰਗ ਰੋਕੀ ਗਈ ਸੀ, ਉਹਨਾਂ ਨੂੰ ਲੈ ਕੇ ਹਾਈ ਕੋਰਟ ਨੇ ਕੀ ਫੈਸਲਾ ਲਿਆ ਹੈ, ਕਦੋਂ ਤੱਕ ਇਹ ਜੁਆਇਨਿੰਗ ਜਿਹੜੀ ਹੈ ਦਿੱਤੀ ਜਾਏਗੀ, ਕਿਸ ਤਰੀਕੇ ਨਾਲ ਇਸ ਦਾ ਪ੍ਰੋਸੈਸ ਸਟਾਰਟ ਹੋਏਗਾ, ਸੈਕਿੰਡ ਲਿਸਟ ਕਦੋਂ ਤੱਕ ਆ ਸਕਦੀ ਹੈ, ਬੈਕਲੋਗ ਦਾ ਕੀ ਇਸ ਟਾਈਮ ਜਿਹੜਾ ਹੈ ਇਸ਼ੂ ਚੱਲ ਰਿਹਾ ਹੈ, ਉਹਦੇ 'ਤੇ ਵੀ ਆਪਾਂ ਗੱਲ ਕਰਾਂਗੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਜੀ ਅੱਜ ਦੀ ਸੁਣਵਾਈ ਦੀ, ਉਸ ਤੋਂ ਬਾਅਦ ਆਪਾਂ ਲਿਸਟਾਂ ਦੀ ਵੀ ਗੱਲ ਕਰਾਂਗੇ। ਮਾਣਯੋਗ ਹਾਈ ਕੋਰਟ ਦੇ ਵਿੱਚ ਅੱਜ ਦੇ ਜਿਹੜਾ ਕੇਸ ਲੈ ਕੇ ਸੁਣਵਾਈ ਹੋਈ ਸੀ ਉਨਾਹਠ ਪਚਾਨਵੇਂ ਭਰਤੀ ਸੰਬੰਧੀ, ਉਹ ਜਿਹੜਾ ਕੇਸ ਹੈ ਫਾਈਨਲੀ ਡਿਸਪੋਜ਼ਡ ਆਫ ਹੋ ਚੁੱਕਿਆ ਹੈ ਜੀ, ਠੀਕ ਹੈ। ਐਟ the and ਜੋ ਗੱਲ ਨਿਕਲ ਕੇ ਸਾਹਮਣੇ ਆਈ ਹੈ ਕੇਸ ਦੇ ਵਿੱਚੋਂ, ਉਸ ਕੇਸ ਦੀ ਹੀਅਰਿੰਗ ਦੇ ਦੌਰਾਨ ਜੋ ਸਿਲੈਕਟਡ ਰਿਵਾਈਜ਼ਡ ਜਿਹੜੀ ਲਿਸਟ ਆਈ ਹੈ, ਉਹਨਾਂ ਕੈਂਡੀਡੇਟਸ ਦੀ ਜਿਹੜੀ ਜੁਆਇਨਿੰਗ ਹੈ ਉਹ ਹੋਏਗੀ ਜੀ, ਠੀਕ ਹੈ। ਤਾਂ ਫਾਈਨਲੀ ਕੇਸ ਜਿਹੜਾ ਡਿਸਪੋਜ਼ ਆਫ ਹੋ ਚੁੱਕਿਆ ਹੈ ਤੇ ਇਸ ਦੇ ਜਿਹੜੇ ਆਫੀਸ਼ੀਅਲ ਆਰਡਰ ਨੇ, ਜੋ ਵੀ ਸੁਣਵਾਈ ਹੋਈ ਹੈ ਉਸ ਦਾ ਜਿਹੜਾ ਆਫੀਸ਼ੀਅਲ ਆਰਡਰ ਹੈ ਉਹ ਤੁਹਾਨੂੰ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਜਿਹੜਾ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ 'ਤੇ ਦੇਖਣ ਨੂੰ ਮਿਲ ਜੇਗਾ। ਪਲੱਸ ਜਿਹੜੀ ਤੁਹਾਨੂੰ ਪਤਾ ਹੈ ਕਿ ਲਿਸਟ ਆਈ ਹੈ, ਡਿਪਾਰਟਮੈਂਟ ਵੱਲੋਂ ਜਿਹੜੀ ਲਿਸਟ ਜਾਰੀ ਕੀਤੀ ਗਈ ਹੈ, ਉਹ ਲਗਭਗ ਗਿਆਰਾਂ ਸੌ ਸੱਤਰ ਡਿਬਲਿੰਗ ਵਾਲਾ ਜਿਹੜਾ ਕੈਂਡੀਡੇਟ ਸੀਗੇ ਉਹਨਾਂ ਦੀ ਸਾਰਿਆਂ ਦੀ ਕਲੀਅਰ ਕਰਕੇ ਫਿਰ ਲਿਸਟ ਆਈ ਹੈ। ਤਾਂ ਇਹ ਜਿੰਨੇ ਵੀ ਤੁਹਾਨੂੰ ਲਿਸਟ ਦਿਖ ਰਹੀ ਹੈ ਪ੍ਰੋਪਰ, ਠੀਕ ਹੈ, ਉਹ ਸਾਰੇ ਕੈਂਡੀਡੇਟਸ ਇਸ ਦੇ ਵਿੱਚ ਐਲੀਜੀਬਲ ਨੇ ਤੇ ਇਹਨਾਂ ਦੀ ਜਿਹੜੀ ਜੁਆਇਨਿੰਗ ਰੋਕੀ ਗਈ ਸੀ ਉਹ ਵੀ ਹੁਣ ਜੁਆਇਨਿੰਗ ਦਾ ਪ੍ਰੋਸੈਸ ਜਿਹੜਾ ਉਹ ਸਟਾਰਟ ਹੋਣ ਜਾ ਰਿਹਾ ਹੈ। ਇਸ ਤੋਂ ਬਾਅਦ ਜੇ ਆਪਾਂ ਗੱਲ ਕਰ ਲਈਏ ਬੈਕਲੋਗ ਦੀ, ਸੈਕਿੰਡ ਲਿਸਟ ਦੀ, ਤਾਂ ਦੇਖੋ ਬੈਕਲੋਗ ਨੂੰ ਲੈ ਕੇ ਤੇ ਸੈਕਿੰਡ ਲਿਸਟ ਨੂੰ ਲੈ ਕੇ ਤਾਂ ਆਪਾਂ ਉਦੋਂ ਗੱਲ ਕਰਾਂਗੇ, ਸੈਕਿੰਡ ਲਿਸਟ ਦੀ ਖਾਸ ਤੌਰ 'ਤੇ ਆਪਾਂ ਪੁਆਇੰਟ ਦੀ ਗੱਲ ਕਰ ਰਹੇ ਹਾਂ। ਸੈਕਿੰਡ ਲਿਸਟ ਨੂੰ ਆਪਾਂ ਤਾਂ ਗੱਲ ਕਰਾਂਗੇ ਜੇਕਰ ਪਹਿਲੀ ਲਿਸਟ ਪ੍ਰੋਪਰ ਜੁਆਇਨ ਕਰ ਪਾਉਂਦੀ ਹੈ। ਹਾਲੇ ਤਾਂ ਪਹਿਲੀ ਲਿਸਟ ਹੀ ਤੁਹਾਨੂੰ ਪਤਾ ਹੈ ਕਿ ਹਾਲੇ ਕੁਝ ਕੈਂਡੀਡੇਟਸ ਜੁਆਇਨ ਕਰਨ ਤੋਂ ਰਹਿੰਦੇ ਨੇ। ਜਦੋਂ ਤੱਕ ਉਹਨਾਂ ਦਾ ਸਾਰਾ ਡਾਟਾ ਕਲੀਅਰ ਨਹੀਂ ਹੁੰਦਾ, ਉਦੋਂ ਤੱਕ ਤੁਹਾਨੂੰ ਸੈਕਿੰਡ ਲਿਸਟ ਜਿਹੜੀ ਹੈ ਦੇਖਣ ਨੂੰ ਨਹੀਂ ਮਿਲਣੀ ਹੈਗੀ। ਰਹੀ ਗੱਲ ਬੈਕਲੋਗ ਦੀ, ਬੈਕਲੋਗ ਦੇ ਰਿਲੇਟਡ ਵੀ ਅੱਜ ਸੁਣਵਾਈ ਦੇ ਵਿੱਚ ਕੁਛ ਨਾ ਕੁਛ ਪੁਆਇੰਟਸ ਜਿਹੜੀ ਹੈ ਗੱਲਬਾਤ ਕੀਤੀ ਗਈ ਹੈ, ਲੇਕਿਨ ਜੋ ਵੀ ਇਸਦਾ ਆਫੀਸ਼ੀਅਲ ਫੈਸਲਾ ਹੈ ਉਹ ਤੁਹਾਨੂੰ ਸਾਰਾ ਰਿਟਨ ਆਰਡਰ ਦੇ ਵਿੱਚ ਹੀ ਦੇਖਣ ਨੂੰ ਮਿਲੇਗਾ, ਖਾਸ ਤੌਰ 'ਤੇ ਬੈਕਲੋਗ ਸੰਬੰਧੀ। ਕਲੀਅਰ ਹੈ ਜੀ? ਤਾਂ ਬਹੁਤ ਹੀ ਵੱਡੀ ਖੁਸ਼ਖਬਰੀ ਆ ਉਹਨਾਂ ਕੈਂਡੀਡੇਟਸ ਦੇ ਲਈ ਜਿਨ੍ਹਾਂ ਦੀ ਜੁਆਇਨਿੰਗ ਜਿਹੜੀ ਹੈ ਰੋਕੀ ਗਈ ਸੀਗੀ, ਠੀਕ ਹੈ। ਉਮੀਦ ਕਰਦੇ ਹਾਂ ਕਿ ਡਿਪਾਰਟਮੈਂਟ ਥੋੜ੍ਹੇ ਦਿਨਾਂ ਦੇ ਅੰਦਰ ਅੰਦਰ ਜਿਹੜੀ ਇਹ ਜੁਆਇਨਿੰਗ ਦਾ ਪ੍ਰੋਸੈਸ ਹੈ ਉਹ ਵੀ ਸਟਾਰਟ ਕਰੇ। ਇਸ ਤੋਂ ਬਿਨਾਂ ਜਿਹੜੀ ਰਿਵਾਈਜ਼ ਹੋ ਕੇ ਲਿਸਟ ਆਈ ਹੈ ਉਹ ਵੀ ਤੁਸੀਂ ਇੱਥੇ ਦੇਖ ਪਾ ਰਹੇ ਹੋਵੋਗੇ, ਠੀਕ ਹੈ। ਜਿਹੜੀ ਇਸ ਦੇ ਵਿੱਚ ਡਬਲਿੰਗ ਸੀਗੀ ਉਹ ਕਲੀਅਰ ਕੀਤੀ ਗਈ ਹੈ। ਜਿਵੇਂ ਤੁਸੀਂ ਇਹ ਪੁਆਇੰਟ ਦੇਖ ਸਕਦੇ ਹੋ, rejected in B C category but eligible, ਠੀਕ ਹੈ। ਕਿਹੜੀ ਕੈਟਾਗਰੀ ਦੇ ਵਿੱਚ ਐਲੀਜੀਬਲ ਹੈ? ਓਪਨ ਦੇ ਵਿੱਚ, ਯਾਨੀ ਕਿ ਓਪਨ ਮੈਰਿਟ ਦੇ ਵਿੱਚ ਆ ਰਿਹਾ ਹੈ। ਤਾਂ ਇਹ ਜਿਹੜੀ ਡਬਲਿੰਗ ਹੈ ਇਹ ਸਾਰੀ ਕਲੀਅਰ ਕਰਕੇ ਹੀ ਇਹ ਲਿਸਟ ਜਿਹੜੀ ਹੈ ਪ੍ਰੋਪਰ ਜਾਰੀ ਕੀਤੀ ਗਈ ਹੈ ਤੇ ਇਸ ਲਿਸਟ ਨੂੰ ਹਾਈ ਕੋਰਟ ਵੱਲੋਂ ਵੀ ਜਿਹੜਾ ਹੈ ਐਕਸੈਪਟ ਕਰ ਲਿਆ ਗਿਆ ਹੈ ਤੇ ਇਹਨਾਂ ਕੈਂਡੀਡੇਟਸ ਦੀ ਜਿਹੜੀ ਜੁਆਇਨਿੰਗ ਰੋਕੀ ਗਈ ਸੀ ਉਹ ਜਿਹੜੀ ਜੁਆਇਨਿੰਗ ਹੈ ਹੁਣ ਬਹੁਤ ਜਲਦ ਕਰਵਾਈ ਜਾਏਗੀ। ਕਲੀਅਰ ਹੈ ਜੀ? ਜੇ ਆਪਾਂ ਗੱਲ ਕਰੀਏ ਕਿ ਹੁਣ ਟੋਟਲ ਕਿੰਨੇ ਕੈਂਡੀਡੇਟਸ ਨੂੰ ਜੁਆਇਨਿੰਗ ਕਰਾਈ ਜਾਏਗੀ ਜਾਂ ਕਿਹੜੀ ਕੈਟਾਗਰੀ ਨੂੰ ਕਰਾਈ ਜਾਏਗੀ, ਹੋਪ ਸੋ ਤਾਂ ਇਹੀ ਹੈ ਵੀ ਹਾਂ ਇਕੱਠਿਆਂ ਨੂੰ ਦਿੱਤੀ ਜਾਵੇ, ਲੇਕਿਨ ਜੋ ਕੇਸ ਦੀ ਅੱਜ ਸੁਣਵਾਈ ਹੋਈ ਹੈ, ਕਿਤੇ ਨਾ ਕਿਤੇ ਇਹ ਦੇਖਣ ਨੂੰ ਮਿਲਿਆ ਹੈ, ਸੁਣਨ ਦੇ ਵਿੱਚ ਮਿਲਿਆ ਹੈ ਕਿ ਜਿਹੜੇ ਪਹਿਲਾਂ ਓਪਨ ਵਾਲੇ ਕੈਂਡੀਡੇਟਸ ਨੇ ਉਹਨਾਂ ਨੂੰ ਜਲਦੀ ਜੁਆਇਨਿੰਗ ਕਰਾਇਆ ਜਾਏਗਾ, ਯਾਨੀ ਉਹਨਾਂ ਨੂੰ ਪਹਿਲਾਂ ਜੁਆਇਨਿੰਗ ਕਰਾਈ ਜਾਏਗੀ, ਉਸ ਤੋਂ ਬਾਅਦ ਅਦਰ ਕੈਟਾਗਰੀ ਜਿਹੜੀ ਹੈ ਉਹ ਜੁਆਇਨ ਕਰੇਗੀ। ਬਾਕੀ ਦੇਖੋ, ਇਹ ਸਿਰਫ ਕਹਿਣ ਦੀਆਂ ਗੱਲਾਂ ਨੇ, ਜੋ ਆਫੀਸ਼ੀਅਲ ਆਰਡਰ ਆਉਣਗੇ ਉਹਦੇ ਅਕੋਰਡਿੰਗ ਹੀ ਪ੍ਰੋਸੈਸ ਕੰਪਲੀਟ ਹੋਏਗਾ, ਉਹਦੇ ਅਕੋਰਡਿੰਗ ਹੀ ਜੁਆਇਨਿੰਗ ਹੋਏਗੀ। ਫਾਈਨਲੀ ਬਸ ਇੰਨੀ ਮੁੱਕਦੀ ਗੱਲ ਹੈ ਕਿ ਜਿਹੜੀ ਜੁਆਇਨਿੰਗ ਰੋਕੀ ਗਈ ਸੀ ਜਾਂ ਜਿਹੜੇ ਡਬਲਿੰਗ ਵਾਲੇ ਕੈਂਡੀਡੇਟ ਸੀਗੇ, ਉਹਨਾਂ ਨੂੰ ਲੈ ਕੇ ਬਹੁਤ ਵੱਡਾ ਮੁੱਦਾ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਸੀ। Because of that ਉਹ ਸੀਟਾਂ ਜਿਹੜੀਆਂ ਨੇ ਕਲੀਅਰ ਨਹੀਂ ਸੀ ਹੋ ਰਹੀਆਂ, ਦੋ ਦੋ ਕੈਂਡ ਕੈਟਾਗਰੀ ਕਰਕੇ ਜਿਹੜੀਆਂ ਨੇ ਕਿਤੇ ਨਾ ਕਿਤੇ ਦਿੱਕਤ ਆ ਰਹੀ ਸੀ, ਤਾਂ ਉਹ ਵੀ ਡਿਪਾਰਟਮੈਂਟ ਵੱਲੋਂ ਜਿਹੜੀ ਕਲੀਅਰ ਕਰ ਦਿੱਤੀ ਗਈ ਹੈ। ਕਲੀਅਰ ਹੈ? ਤੇ ਇਸ ਤੋਂ ਬਿਨਾਂ ਜੇ ਆਪਾਂ ਡੀ ਰਿਜ਼ਰਵ ਪੋਸਟਾਂ ਦੀ ਗੱਲ ਕਰੀਏ, ਮੈਰਿਟ ਨੀਚੇ ਜਾਣ ਦੀ ਗੱਲ ਕਰੀਏ, ਤਾਂ ਬਿਲਕੁਲ ਜਾਏਗੀ, ਡੀ ਰਿਜ਼ਰਵ ਵੀ ਹੋਣਗੀਆਂ ਪੋਸਟਾਂ, ਠੀਕ ਹੈ, ਸੈਕਿੰਡ ਲਿਸਟ ਵੀ ਦੇਖਣ ਨੂੰ ਮਿਲੇਗੀ। ਲੇਕਿਨ ਉਹੀ ਗੱਲ ਹੈ, ਜਦੋਂ ਤੱਕ ਪਹਿਲਾ ਪ੍ਰੋਸੈਸ ਨਹੀਂ, ਆਪਾਂ ਪਹਿਲੀ ਪੌੜੀ ਨਹੀਂ ਚੜ੍ਹਦੇ, ਦੂਜੀ ਪੌੜੀ ਆਪਾਂ ਨਹੀਂ ਚੜ੍ਹ ਸਕਦੇ। ਇਸੇ ਤਰੀਕੇ ਨਾਲ ਪ੍ਰੋਸੈਸ ਹੈ, ਜਦੋਂ ਤੱਕ ਫਸਟ ਲਿਸਟ ਪ੍ਰੋਪਰ ਜੁਆਇਨ ਨਹੀਂ ਕਰਦੀ, ਉਦੋਂ ਤੱਕ ਤੁਹਾਨੂੰ ਸੈਕਿੰਡ ਲਿਸਟ, ਥਰਡ ਲਿਸਟ ਇਹੋ ਜਿਹਾ ਕੁਛ ਨਹੀਂ ਦੇਖਣ ਨੂੰ ਮਿਲਣਾ, ਨਾ ਹੀ ਬੈਕਲੌਗ ਦੇ ਰਿਲੇਟਡ ਤੁਹਾਨੂੰ ਕੋਈ ਹੋਰ ਆਫੀਸ਼ੀਅਲੀ ਜਿਹੜੀ ਅਪਡੇਟ ਹੈ ਉਹ ਉਦੋਂ ਤੱਕ ਦੇਖਣ ਨੂੰ ਮਿਲੇਗੀ ਜਦੋਂ ਤੱਕ ਪਹਿਲੀ ਕੰਪਲੀਟ ਨਹੀਂ ਹੋ ਜਾਂਦੀ। ਕਲੀਅਰ ਹੈ ਜੀ? ਤਾਂ ਇਹ ਹੈਗੀ ਸੀ ਅੱਜ ਦੀ ਆਫੀਸ਼ੀਅਲ ਅਪਡੇਟ। ਬਾਕੀ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ Subscribe ਜ਼ਰੂਰ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਜਿਹੜੇ ਨੋਟੀਫਿਕੇਸ਼ਨ ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦੇ ਹੋ ਜੀ, ਲਿੰਕ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਏਗਾ। ਤੇ ਇਸ ਦੇ ਨਾਲ ਹੀ ਤੁਹਾਨੂੰ ਕੀ ਲੱਗਦਾ ਹੈ, ਕਿਸ ਤਰੀਕੇ ਦਾ ਤੁਹਾਡਾ ਇਸ ਭਰਤੀ ਨੂੰ ਲੈ ਕੇ ਓਪੀਨੀਅਨ ਹੈ, ਆਪਦੇ ਵਿਚਾਰ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ। ਇਹ ਪੂਰੀ ਲਿਸਟ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਅਵੇਲੇਬਲ ਹੈ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ। ਬਾਕੀ ਹਾਈ ਕੋਰਟ ਵੱਲੋਂ ਜੋ ਵੀ ਆਫੀਸ਼ੀਅਲ ਆਰਡਰ ਸ਼ਾਮ ਨੂੰ ਜਾਂ ਕੱਲ੍ਹ ਸੁਬਾਹ ਤੱਕ ਜਦੋਂ ਵੀ ਆਊਟ ਹੁੰਦੇ ਨੇ, ਆਪਾਂ ਤੁਹਾਡੇ ਨਾਲ ਉਹਦੇ ਤੇ ਵੀ ਇੱਕ ਅਲੱਗ ਸੈਪਰੇਟ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਤਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.